ਕਿਉਂਕਿ ਧਰਮ ਰਾਏ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ।
ਹਾਂਜੀ।
ਤੇ ਉੱਥੇ ਜਿਹਨੇ ਪੜਦੇ ਢੱਕਣੇ ਨੇ ਉਹ ਵੀ ਇੱਥੇ ਹੀ ਆ।
ਹੂੰ।
ਕਿਉਂਕਿ ਤੁਸੀਂ ਦੇਖੋ ਕੋਈ ਕੋਈ ਬੰਦਾ ਕਹਿੰਦਾ ਵੀ ਮਹਾਰਾਜ ਮਰਨ ਤੋਂ ਬਾਅਦ ਜਦੋਂ ਲੇਖਾ ਜੋਖਾ ਹੋਣਾ ਉੱਥੇ ਕੌਣ ਮਦਦ ਕਰੂ, ਉੱਥੇ ਹੈਗਾ ਕੋਈ?
ਹਾਂ। ਜੀ। ਹੂੰ, ਹੂੰ।
ਦੇਖੋ ਇਹਦਾ ਜਵਾਬ ਵੀ ਗੁਰਬਾਣੀ ਚ ਆ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਖਾਈ।
ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਇ।
ਜਬ ਮਹਾ ਭਿਆਨ ਦੂਤ ਜਮਦਲੈ, ਕਿੰਨੇ ਭਿਆਨਕ ਜਮਦੂਤ ਨੇ ਜਿਹੜੇ ਕੁੱਟਦੇ ਲੈ ਕੇ ਜਾਣਗੇ।
ਜੀ। ਹੂੰ।
ਹੈਂ ਜੀ, ਜੇ ਮਹਾ ਭਿਆਨ ਦੂਤ ਜਮਦਲੈ ਤੇ ਕੇਵਲ ਨਾਮ ਸੰਗ ਤੇਰੇ ਚੱਲੈ।
ਹੂੰ।
ਜੇ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ।
ਹੂੰ, ਖਿਨ ਮਾਹੇ ਉਧਾਰੀ।
ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੈ।
ਉਹ ਪਾਪ ਪਰ ਹਰੈ।
ਹੈਂ ਜੀ, ਉਹ ਕੋਈ ਬਾਕੀ ਨਹੀਂ ਛੱਡੀ ਵੀ ਇਹਦੇ ਨਾਲ ਜੁੜ ਜਾ, ਜਿਉਂਦੇ ਵੀ ਤੇਰੇ ਕਾਰਜ ਇਹ ਨਹੀਂ ਕਰਨੇ ਨੇ, ਮਰਨ ਤੋਂ ਬਾਅਦ ਵੀ ਇਹ ਨਹੀਂ ਤੇਰੇ ਕੰਮ ਆਉਣਾ, ਹੋਰ ਕਿਸੇ ਨੇ ਕੰਮ ਨਹੀਂ ਆਉਣਾ।
ਹੂੰ। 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 ਹੂੰ।
ਸਭ ਨੇ ਸਾ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਹੂੰ। ਹੂੰ, ਜੀ। ਹੂੰ। ਆਪਣਾ ਹਾਂ।
ਆਪ ਆਪਣਾ ਅਸੀਂ ਕਾਰਜ ਵਿਗਾੜ ਰਹੇ ਹਾਂ, ਗੁਰੂ ਤੋਂ ਟੁੱਟ ਗਏ, ਚੀਜ਼ਾਂ ਮੂਹਰੇ ਰੱਖ ਲਈਆਂ।
ਹੂੰ।
ਕਿਵੇਂ ਲਿਖਿਆ, ਦਾਤ ਪਿਆਰੀ ਵਿਸਰਿਆ ਦਾਤਾਰਾ।
ਸਰਿਆ ਕਰਤਾ।
ਅਸੀਂ ਮੰਗਾ ਮੰਗ ਸਾਡਾ ਕਾਰਜ ਹੋ ਜਵੇ, ਸਾਡੇ ਕੰਮ ਨਾ ਰੁਕਣ, ਅੱਜ ਲੱਖ ਬਣਿਆ ਕੱਲ੍ਹ ਨੂੰ ਦੋ ਲੱਖ ਬਣ ਜਵੇ।
ਹੂੰ। ਹਾਂ। ਹੂੰ।
ਨਹੀਂ, ਉਹ ਤਾਂ ਬਣਾ ਹੀ ਦੇਣਾ, ਪਰ ਇੱਕ ਵਾਰ ਉਹਦਾ ਬਣ ਤਾਂ ਸਹੀ।
ਹਾਂ। ਜੀ।
ਜਦੋਂ ਤੂੰ ਉਹਦਾ ਬਣ ਜਾਏਗਾ ਤੇਰੇ ਸਾਰੇ ਕਾਰਜ ਉਹਨਾਂ ਨੇ ਸਵਾਰ ਦੇਣੇ ਨੇ। ਹਾਂਜੀ
ਕਿਉਂਕਿ ਦੁੱਖ ਸੁੱਖ ਤਾਂ ਜਿਹੜੇ ਕਰਮਾਂ ਦੇ ਆ ਜੀ, ਹੈ ਨਾ?
ਜੀ,
ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਹੇ ਮਨੁੱਖ, ਹੈ ਨਾ?
ਹਾਂ ਬਿਲਕੁਲ,
ਸੋ ਚਾਹੇ ਉਹ ਸੁਖਮਨੀ ਸਾਹਿਬ ਦੀ ਬਾਣੀ 'ਚ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਮਨ ਮੂਰਖ ਕਾਹੇ ਬਿਲ ਲਈਐ, ਪੁਰਬ ਲਿਖੇ ਕਾ ਲਿਖਿਆ ਪਾਈਐ, ਦੁੱਖ ਸੁੱਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ, ਜੋ ਕਿਛ ਕਰੈ ਸੋਈ ਸੁਖ ਮਾਣ, ਭੁੱਲਾ ਕਾਈ ਫਿਰੇ ਜਾਣ, ਕੌਣ ਬਸਤਾਈ ਤੇਰੇ ਸੰਗ, ਲਪਟਿਓ ਰਸ ਲੋਭੀ ਪਤੰਗ, ਰਾਮ ਨਾਮ ਜਪ ਹਿਰਦੇ ਮਾਹਿ, ਨਾਨਕ ਪਤ ਸੇਤੀ ਘਰ ਜਾਹੀ।
ਹਾਂਜੀ, ਲੇਖਕ, ਹਾਂਜੀ, ਵਾਹਿਗੁਰੂ ਵਾਹਿਗੁਰੂ, ਹਾਂ ਬਿਲਕੁਲ, ਛੇਤੀ ਘਰ ਜਾਹੇ। ਹਾਂਜੀ
ਇਹ ਕਿਉਂ ਬਿਲਕਦਾ ਫਿਰਦਾ, ਇਹ ਤਾਂ ਕਰਮਾਂ ਦੇ ਨੇ, ਹਨਾ?
ਜੀ
ਇਹ ਤਾਂ ਜ਼ਿੰਦਗੀ ਦੇ ਵਿੱਚ ਚੱਲਣੇ ਆ, ਕਿਉਂਕਿ ਜਿਹੜੀ ਹਾਰਟ ਬੀਟ ਵੀ ਆ ਨਾ, ਉਹ ਵੀ ਕਦੇ ਫਲੈਟ ਨਹੀਂ ਚੱਲਦੀ, ਉਹ ਵੀ ਅਪ ਡਾਊਨ ਚੱਲਦੀ ਆ।
ਜੀ, ਬਿਲਕੁਲ ਬਿਲਕੁਲ, ਹਾਂਜੀ, ਸ ਬਿਲਕੁਲ
ਜੇ ਦੇਣਾ ਤਾਂ ਰਾਤ ਹੈ, ਹਨਾ? ਜੇ ਦੁੱਖ ਤਾਂ ਸੁੱਖ ਹੈ। ਜੇ ਹੁਣ ਸੁੱਖ ਦੇ ਕੱਪੜੇ ਪਾਈ ਤਾਂ ਦੁੱਖ ਨਾਲ ਹੀ ਆ। ਇਹਨੂੰ ਬਾਈ ਡਿਫਾਲਟ ਮੰਨ, ਇਹਨੂੰ ਇਹ ਨਾ ਸੋਚ ਕੇ ਮੈਂ ਦੁੱਖ ਦੂਰ ਕਰਨ ਦੇ ਲਈ ਇਹ ਕਰ ਦੂੰਗਾ ਤੇ ਫਿਰ ਪਰਮਾਨੈਂਟ ਖਤਮ ਹੋ ਗਏ, ਨਹੀਂ, ਉਸ ਤੋਂ ਬਾਅਦ ਫੇਰ ਨਹੀਂ।
ਨਾਲ ਨਾ ਆਉਂਦੇ ਜਾਂਦੇ ਰਹਿੰਦੇ ਨੇ
ਤੇ ਦੁੱਖਾਂ ਸੁੱਖਾਂ ਤੋਂ ਤਾਂ ਉੱਪਰ ਉੱਠਣਾ, ਹੈ ਨਾ?
ਜੀ। ਇਹਨਾਂ ਤੋਂ ਉੱਚਾ ਉੱਠਣਾ
ਸਰੀਰਕ ਸਰੀਰਕ ਦੁੱਖ ਤਾਂ ਗੁਰੂ ਸਾਹਿਬਾਨਾਂ ਨੂੰ ਵੀ ਬਹੁਤ ਆਏ ਹੋਣੇ ਆ ਉੱਥੇ ਨਾ।
ਆਏ ਨੇ। ਹਾਂਜੀ ਹਾਂਜੀ ਹਾਂਜੀ
ਆਤਮਿਕ ਤੌਰ 'ਤੇ ਤਾਂ ਸਾਡੀ, ਹਾਂ, ਆਤਮਾ ਦੇ ਤੌਰ 'ਤੇ ਨਾ ਕੁਛ ਹੋਵੇ, ਉਹ ਨਾ ਭੁੱਖੀ ਰਹਿ ਜੇ ਕਿਤੇ ਨਾ, ਉਹ ਨਾ ਕਿਤੇ ਸਾਡੀ ਵੀਕ ਰਹਿ ਜੇ ਨਾ।
ਹਾਂਜੀ। ਹੁਣ ਜਿਵੇਂ ਹੁਣ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ ਨੇ, ਸਰੀਰ ਨੂੰ ਕਸ਼ਟ ਦੇ ਰਹੇ ਨੇ, ਆਤਮਾ ਨੂੰ ਤਾਂ ਕੋਈ ਦੁੱਖ ਨਹੀਂ, ਕੋਈ ਕਸ਼ਟ ਨਹੀਂ।
ਹਾਂਜੀ। ਹੂੰ। ਜੀ।
ਗੁਰੂ ਨਾਨਕ ਦੇਵ ਜੀ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ।
ਹਾਂਜੀ।
ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਵੀ ਗੁਰੂ ਨਾਨਕ ਨੇ ਰੇਤਾ ਖਾ ਕੇ ਗੁਜ਼ਾਰਾ ਕੀਤਾ, ਰੇਤ ਅੱਕ ਅੱਕ ਖਾ ਕੇ ਗੁਜ਼ਾਰਾ।
ਹੂੰ। ਹਾਂ।
ਆਪਾਂ ਕਹਿੰਦੇ ਆ ਵੀ ਇਹ ਦੁੱਧ ਨੂੰ ਹੱਥ ਨਾ ਲਾਈ, ਜ਼ਹਿਰ ਹੁੰਦੀ ਆ। ਰੇਤ ਅੱਕ ਆਹਾਰ ਮੈਨੇ ਖਾਣਾ, ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ।
ਹੂੰ। ਹੂੰ।
ਇੱਦਾਂ ਰੋੜਾਂ ਦੇ ਉੱਤੇ ਰਾਤ ਕੱਢਦੇ ਰਹੇ। ਹੈਂ ਜੀ, ਆਪਾਂ ਕਹਿੰਦੇ ਗੱਦੇ ਤੇ ਵੀ ਪਾਸਾ ਦੁਖਦਾ।
ਹਾਂ। <chuckles> ਇਹੀ ਅੱਜ ਜਿਹੜੇ ਦਿਨ ਵੀ ਆਉਣ ਵਾਲੇ ਆ ਨਾ, ਜਿਹੜੇ ਦਸਵੇਂ ਪਾਤਸ਼ਾਹ ਦੇ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਹੈ ਨਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਤਲਬ ਉਹ ਕੈਸਾ ਉਹ ਸਮਾਂ ਹੋਊਗਾ ਉਸ ਵੇਲੇ ਦਾ ਵੀ ਸਾਰਾ ਕੁਝ ਛੱਡ ਕੇ ਤੇ ਉੱਥੇ ਜੰਗਲਾਂ 'ਚ ਆ ਕੇ ਨਾ ਤੇ ਉੱਥੇ ਹੀ ਉਚਾਰ ਰਹੇ ਆ, ਸ਼ਬਦ ਉਚਾਰ ਰਹੇ ਆ।
ਤਾਂ ਹਾਂ। ਵਾਹਿਗੁਰੂ ਹੇ ਪਰਮਾਤਮਾ, ਜੀ ਹੇ ਵਾਹਿਗੁਰੂ ਲੋਕੀ ਨਾ ਲਾਟਰੀ ਪਾ ਕੇ ਜੇ ਸੌ ਰੁਪਈਆ ਮਰ ਜਵੇ ਜਦੀ ਸੁਣਾਈਆਂ ਕਰਨ ਲੱਗ ਜਾਂਦੇ ਨੇ, ਸੌ ਚਲਿਆ ਗਿਆ, ਮਹਾਰਾਜ ਨੇ ਕਿੱਡਾ ਖਜ਼ਾਨਾ ਰੋੜਤਾ ਹੈ ਜੀ, ਸਰਸਾ ਦੀ ਭੇਂਟ ਚੜਾਤਾ, ਕਿੰਨੇ ਪ੍ਰਾਣਾਂ ਤੋਂ ਪਿਆਰੇ ਸਿੱਖ ਉਹ ਐਂ ਜਲ ਰੋੜ ਕੇ ਲੈ ਗਿਆ। ਕਿੱਡਾ ਵੱਡਾ ਖਜ਼ਾਨਾ ਸੀ ਸੱਚੇ ਪਾਤਸ਼ਾਹ ਦਾ ਜਿਹੜਾ ਮਹਾਰਾਜ ਨੇ ਗ੍ਰੰਥ ਲਿਖਿਆ ਸੀ ਹੈ ਜੀ।
ਹਾਂਜੀ
ਹਾਂ ਦੇਖੋ ਸਾਰਾ ਰੁੜ ਗਿਆ ਜੀ ਵਿੱਚ, ਜਿੰਨਾ ਫੜਿਆ ਗਿਆ ਉਹੀ ਬਚਿਆ ਆਪਣੇ ਕੋਲ ਤਾਂ ਦਸ ਦਸਮ ਗ੍ਰੰਥ ਹੈ। ਤੇ ਮਤਲਬ ਇਹਨਾਂ ਚੀਜ਼ਾਂ ਤੋਂ ਤਾਂ ਨਿਰਲੇਪ ਰਹਿਣਾ, ਅਵਸਥਾ ਉੱਚੀ ਕਰਨੀ, ਬੰਦਗੀ ਕਰਦੇ ਕਰਦੇ ਐ ਸਰੀਰ 'ਚ ਰਹਿੰਦੇ ਰਹਿੰਦੇ ਪਰਮੇਸ਼ਰ ਦੇ ਨਾਲ ਮਿਲਣਾ, ਉਹ ਸਾਡਾ ਅਸਲੀ ਕਾਰਜ ਹੈ।
ਹਾਂਜੀ,
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਪ੍ਰਾਣੀ ਤੋਂ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚੱਲੀ। ਆ ਜ਼ਿੰਦਗੀ ਰੂਪੀ ਰਹਿਣ, ਰਹਿਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਅਸੀਂ ਕੌਡੀਆਂ ਦੇ ਭਾਅ ਤਾਂ ਗਵਾਇਆ ਜਦੋਂ ਗੁਰੂ ਤੋਂ ਟੁੱਟ ਗਏ। ਜੇ ਗੁਰੂ ਨਾਲ ਜੁੜੇ ਫਿਰ ਤਾਂ ਅਗਲਾ ਕੋ ਗੁਰਮੁਖ ਪਿਆਰੇ ਨੇ, ਸ਼ੁਕਰ ਆ ਤੇਰੇ ਦਰਸ਼ਨ ਹੋ ਗਏ ਭਾਈ, ਤੂੰ ਸਵੇਰੇ ਸ਼ਾਮ ਬਾਣੀ ਪੜ੍ਹਦਾ, ਨਿਤਨੇਮ ਕਰਦਾ, ਹਾਂਜੀ, ਤੇਰੇ ਚੋਂ ਰੱਬ ਦਿਸਦਾ। ਕਈ ਲੋਕ ਕਹਿੰਦੇ ਨੇ
ਹਾਂ, ਇਹ ਵਾਕਿਆ ਹੀ ਦਿਖਦਾ ਜੀ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਹਰ ਕਾ ਸੇਵਕ ਸੋ ਹਰ ਜੀ, ਭੇਦ ਨ ਜਾਣੋ ਮਾਣਸ ਕਿ ਉਹ ਤੇ ਉਹਦੀ ਪਰਮਾਤਮਾ ਤੇ ਉਹਦੇ ਵਿੱਚ ਕੋਈ ਮਤਲਬ ਕਿ ਫਰਕ ਨਹੀਂ ਹੈ।
ਹਾਂ, ਦੇ ਆ। ਬਿਲਕੁਲ ਜੀ, ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਸੀ ਵੀ ਪੰਜ ਸਿੱਖਾਂ ਦੇ ਦਰਸ਼ਨ ਕਰੋ।
ਹਾਂਜੀ।
ਕਹਿੰਦਾ ਜੀ ਜੇ ਪੰਜ ਨਾ ਮਿਲਣ, ਕਹਿੰਦੇ ਦੋ ਦੇ ਕਰ ਲਓ। ਕਹਿੰਦਾ ਜੇ ਦੋ ਵੀ ਨਾ ਮਿਲਣ, ਕਹਿੰਦੇ ਇੱਕ ਦੇ ਕਰ ਲਓ। ਕਹਿੰਦੇ ਜੇ ਇੱਕ ਵੀ ਨਾ ਮਿਲੇ, ਕਹਿੰਦੇ ਆਪ ਦਾ ਨਾ ਮੂੰਹ ਧੋ ਕੇ ਇਸ਼ਨਾਨ ਕਰਕੇ ਦਾੜੇ ਦੇ ਵਿੱਚ ਕੰਘਾ ਕਰਕੇ ਸਿਰ ਤੇ ਦਸਤਾਰਾ ਸਜਾ ਕੇ ਸ਼ੀਸ਼ੇ 'ਚ ਆਪ ਦਾ ਹੀ ਮੂੰਹ ਦੇਖ ਲਈ, ਮੈਂ ਤੇਰੇ 'ਚ ਦਿਖ ਜਾਣਾ ਹੈ ਜੀ।
ਇਹ।